ਦੋਸਤਾਂ ਦੇ ਨਾਲ ਬਾਕੀ ਗਰੁੱਪ।
ਨਿਧੀ ਜੋ ਹੈ, ਪ੍ਰੀਵੀਅਸਲੀ ਇਹ ਹਰਿਆਣਾ 'ਚ ਪਹਿਲੇ ਕੰਮ ਕਰਦੀ ਸੀ ਔਰ ਜਿੱਥੇ ਇਹ ਕੰਪਲੇਨੈਂਟ ਹੈ, ਇਹਨਾਂ ਦਾ ਬੈਕ ਐਂਡ ਤੇ ਕੀ ਇੰਟਰਸਟ ਹੈ, ਕੀ ਨਹੀਂ, ਕਿਵੇਂ ਉੱਥੇ ਇਹ ਪਹੁੰਚੀ, ਕਿਵੇਂ ਇਹਨੇ ਇਹ ਕੰਪਲੇਨੈਂਟ ਨੂੰ ਆਈਡੈਂਟੀਫਾਈ ਕੀਤਾ। ਨਿਖਿਲ ਇਹ ਜਿਹੜਾ ਹੈਗਾ ਬੰਦਾ, ਇਹ ਕ੍ਰਿਮੀਨਲ ਮਾਈਂਡਡ ਬੰਦਾ ਹੈ। ਇਹਦਾ ਵੀ ਐਡਰੈਸ ਇਧਰ ਮੁਹੱਲਾ ਖੋਖਰਾ ਵਾਲਾ Faridkot ਦਾ ਹੀ ਹੈ ਔਰ ਇਹ ਨਿਖਿਲ ਅਭੀ ਕੁਝ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ, ਆਲਮੋਸਟ 1 ਮੰਥ ਬੈਕ। ਚਾਰ ਦੋਸ਼ੀਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਦੇ ਡਿਟੇਲਸ ਹੈਗੇ ਰਾਕੇਸ਼ ਕੁਮਾਰ ਪੁੱਤਰ ਲਾਲਚੰਦ, ਵਾਸੀ Faridkot. ਇਹਦੀ ਜਿਹੜੀ ਸਿਸਟਰ ਹੈਗੀ ਨਿਧੀ, she has also been rounded up. ਇਹ ਵੀ ਕੋਟਕਪੁਰੇ ਦਾ ਇਹਦਾ ਪਰਮਨੈਂਟ ਐਡਰੈਸ ਹੈ। कुछ ऑडियो मैसेजेस आ रहे हैं एंड उनसे 10 करोड़ रुपए की ਇੱਕ ਫਿਰੌਤੀ ਮੰਗੀ ਜਾ ਰਹੀ ਹੈ, ਜਿਹਦੇ 'ਚ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਪੈਸੇ ਦਿਓ, ਨਹੀਂ ਤੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਅੱਜ ਇੱਕ ਵੱਡੀ ਸਫਲਤਾ ਹਾਸਲ ਕੀਤੀ ਆ। 10 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲੇ ਕੋਟਕਪੂਰਾ ਨਿਵਾਸੀ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਆ। ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਪੰਚਕੂਲਾ ਨਾਲ ਸੰਬੰਧਿਤ ਇੱਕ ਵਿਅਕਤੀ ਤੋਂ ਇਹ 10 ਕਰੋੜ ਰੁਪਏ ਦੀ ਫਿਰੌਤੀ ਉਸ ਨੂੰ ਬਲੈਕਮੇਲ ਕਰਕੇ ਮੰਗ ਰਹੇ ਸੀ। ਹੋਰ ਸਾਰੀ ਜਾਣਕਾਰੀ ਲੈਂਦੇ ਆ, ਆਓ ਐਸਐਸਪੀ Faridkot ਤੋਂ।
ਕਾਫੀ ਵੱਡੀ ਮੈਂ ਸਕਸੈਸ ਇਹਨੂੰ ਮੰਨਾਂਗੀ ਕਿ ਇੱਕ 10 ਕਰੋੜ ਦੀ ਜਿਹੜੀ ਇੱਕ ਐਕਸਟੋਰਸ਼ਨ ਮਨੀ ਡਿਮਾਂਡ ਕੇਸ ਸੀ, ਉਹਨੂੰ Punjab Police, Faridkot Police, along with the cooperation of other teams as well, ਉਹਨਾਂ ਨੇ ਬਹੁਤ ਹੀ ਇੱਕ ਰਿਕਾਰਡ ਟਾਈਮ 'ਚ ਉਸ ਬਲਾਈਂਡ ਕੇਸ ਨੂੰ ਟਰੇਸ ਕੀਤਾ ਔਰ ਇਹਦੇ ਵਿੱਚ ਚਾਰ ਜਿਹੜੇ ਬੰਦੇ ਸੀ, ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ and in less than 24 hours ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ। ਔਰ ਇਹਦੇ ਡਿਟੇਲਸ ਇਹ ਹੈਗੇ ਕਿ ਜਿਹੜੀ ਸਾਡੀ ਟੀਮ ਹੈ, ਉਹਨੂੰ ਇੱਕ ਇਨਫੋਰਮੇਸ਼ਨ ਆਈ ਫਰੋਮ ਕੰਪਲੇਨੈਂਟ ਹੈ ਇਹਦੇ ਵਿੱਚ ਕਿਸ਼ਨ ਕੁਮਾਰ। ਇਹਨਾਂ ਨੇ Faridkot ਪੁਲਿਸ ਨੂੰ ਕੰਟੈਕਟ ਕੀਤਾ ਕਿ ਇੱਕ ਹਫਤੇ ਸੇ ਉਹਨਾਂ ਕੋਲੋਂ ਕੁਝ ਮੈਸੇजेस ਆ ਰਹੇ हैं, कुछ ऑडियो मैसेजेस आ रहे हैं एंड उनसे 10 करोड़ रुपए की ਇੱਕ ਫਿਰੌਤੀ ਮੰਗੀ ਜਾ ਰਹੀ ਹੈ, ਜਿਹਦੇ 'ਚ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਪੈਸੇ ਦਿਓ, ਨਹੀਂ ਤੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਸੋ ਜਦੋਂ ਉਹਨਾਂ ਨੇ ਉਸ ਨੰਬਰ ਨਾਲ ਇੰਗੇਜ ਕਰਨਾ ਸਟਾਰਟ ਕੀਤਾ ਤਾਂ ਉਹਨੂੰ ਟਰੇਸ ਕਰਦੇ ਕਰਦੇ, ਫੋਲੋ ਕਰਦੇ ਕਰਦੇ ਉਹ ਫਿਰ ਇੱਥੇ Faridkot ਪਹੁੰਚੇ। ਇੱਥੇ Faridkot ਪਹੁੰਚ ਕੇ ਫਾਈਨਲੀ ਫਿਰ ਉਹਨਾਂ ਨੇ ਜੋ ਹੈ ਸਾਡੇ ਨਾਲ ਕੰਟੈਕਟ ਕੀਤਾ and then we started working on it, and our teams under the supervision of our SPD Jasmeet ji, DSP Kotkapura Jatinder ji, ਸਾਡੀ ਜਿਹੜੀ ਟੀਮਾਂ ਹੈਗੀ, CIA ਦੀ team, special branch, special cell, ਸਾਰਿਆਂ ਨੇ ਇਹ 'ਚ ਟੈਕਨੀਕਲ ਸੈੱਲ ਵੈਰੀ ਇੰਪੋਰਟੈਂਟਲੀ, ਤੇ ਇਹਨਾਂ ਨੇ ਕਾਫੀ ਇਹ 'ਚ ਮਿਹਨਤ ਕਰਕੇ ਔਰ ਇਹ ਪੂਰਾ ਜਿਹੜਾ ਕੇਸ ਹੈ ਔਰ ਕਨਸਪੀਰੇਸੀ ਹੈ, ਇਹਨੂੰ ਅਨਰੈਵਲ ਕੀਤਾ। ਇਹ 'ਚ I would also like to specifically mention the contribution of Bathinda police team ਕਿ ਉਹਨਾਂ ਨੇ ਵੀ ਬੈਕ ਐਂਡ ਤੇ ਸਾਨੂੰ ਬਹੁਤ ਕੋਆਪਰੇਟ ਕੀਤਾ। ਔਰ ਕਿਉਂਕਿ ਇਹ ਓਵਰਨਾਈਟ ਰੇਡਸ ਚਲੀ ਹੈ, ਓਵਰਨਾਈਟਸ ਅਸੀਂ ਇਹਨੂੰ ਬੰਦਿਆਂ ਨੂੰ ਟ੍ਰੇਲ ਕੀਤਾ, ਟਰੇਸ ਕੀਤਾ, ਫੋਲੋ ਅਪ ਕੀਤਾ ਔਰ ਫਾਈਨਲੀ ਫਿਰ ਅਸੀਂ ਚਾਰ ਦੋਸ਼ੀਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਦੇ ਡਿਟੇਲਸ ਹੈਗੇ ਰਾਕੇਸ਼ ਕੁਮਾਰ ਪੁੱਤਰ ਲਾਲਚੰਦ, ਵਾਸੀ Faridkot. ਇਹਦੀ ਜਿਹੜੀ ਸਿਸਟਰ ਹੈਗੀ ਨਿਧੀ, she has also been rounded up. ਇਹ ਵੀ ਕੋਟਕਪੁਰੇ ਦਾ ਇਹਦਾ ਪਰਮਨੈਂਟ ਐਡਰੈਸ ਹੈ। ਇਸ ਤੋਂ ਇਲਾਵਾ ਦੋ ਹੋਰ ਬੰਦੇ ਅਰੈਸਟ ਹੋਏ ਨੇ, ਜਿਨ੍ਹਾਂ ਦਾ ਨਾਮ ਹੈਗਾ ਪਵਨ ਔਰ ਨਿਖਿਲ। ਨਿਖਿਲ ਇਹ ਜਿਹੜਾ ਹੈਗਾ ਬੰਦਾ, ਇਹ ਕ੍ਰਿਮੀਨਲ ਮਾਈਂਡਡ ਬੰਦਾ ਹੈ। ਇਹਦਾ ਵੀ ਐਡਰੈਸ ਇਧਰ ਮੁਹੱਲਾ ਖੋਖਰਾ ਵਾਲਾ Faridkot ਦਾ ਹੀ ਹੈ। ਔਰ ਇਹ ਨਿਖਿਲ ਅਭੀ ਕੁਝ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ, ਆਲਮੋਸਟ 1 ਮੰਥ ਬੈਕ। ਔਰ ਇਹ ਤੇ ਪ੍ਰੀਵੀਅਸ FIR ਹੈ, FIR number 74 dated 8 March 2024 under section 387, 506 IPC, ਥਾਣਾ ਸਿਟੀ Faridkot. ਸੋ ਜਦੋਂ ਇਹ ਨਿਖਿਲ ਬਾਹਰ ਆਇਆ, ਸੋ ਦਿਸ ਐਂਟਾਇਰ ਕਨਸਪੀਰੇਸੀ, ਇਹ ਨਿਧੀ, ਰਾਕੇਸ਼, ਇਹਨਾਂ ਨੇ ਮਿਲ ਕੇ ਇਹ ਕਨਸਪੀਰੇਸੀ ਬਣਾਈ ਔਰ ਇਹਨਾਂ ਨੇ ਨਿਖਿਲ ਨਾਲ ਟਾਈ ਅਪ ਕੀਤਾ, ਕਿਉਂਕਿ Nikhil had a previous, what you would say, a record, ਜੇ 'ਚ ਇਹ ਤੇ ਪਹਿਲਾਂ ਵੀ ਇਸ ਟਾਈਪ ਦਾ ਇੱਕ ਪਰਚਾ ਸੀ। ਤਾਂ ਇਹਨਾਂ ਨੇ ਪੂਰੀ ਕਨਸਪੀਰੇਸੀ ਕਰਕੇ ਕਿਸ਼ਨ ਕੁਮਾਰ ਨੂੰ ਟਾਰਗੇਟ ਕੀਤਾ ਔਰ ਉਹਨੂੰ ਇਹ ਇਹਨਾਂ ਨੇ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ, ਇਨ ਚਾਰਾਂ ਨੂੰ ਅਸੀਂ ਰਾਉਂਡ ਅਪ ਕਰ ਚੁੱਕੇ ਨੇ। So this is the case.
Madam, ਜਿਸ ਤਰ੍ਹਾਂ ਜਾਣਕਾਰੀ ਮਿਲੀ ਕਿ ਇਹਨਾਂ ਨੂੰ ਕੋਟਕਪੂਰਾ ਵੀ ਬੁਲਾਇਆ ਗਿਆ ਸੀਗਾ, ਕਿਸ ਪਰਪਸ ਲਈ ਇਹਨਾਂ ਨੂੰ ਕੋਟਕਪੂਰਾ ਬੁਲਾਇਆ ਗਿਆ ਸੀ ਔਰ ਉੱਥੇ ਉਹਨਾਂ ਦੀ ਕੀ ਗੱਲਬਾਤ ਹੋਈ ਆਪਸ ਵਿੱਚ?
ਕੌਣ ਸੀ ਪੈਸੇ ਮੰਗੇ ਗਏ?
ਜੀ, ਇਹ ਜਿਹੜੀ ਸਾਰੀ ਕੀ ਸਾਰੀ ਇਹ ਚੱਲਦੀ ਪਈ ਸੀ, ਇਹ 1 ਵੀਕ ਲੌਂਗ ਇਹ ਹੈਗਾ ਇਨਸੀਡੈਂਟ। ਔਰ ਜਦੋਂ ਇਸ ਟਾਈਪ ਦੇ ਕੇਸਿਸ ਹੁੰਦੇ ਹੈ ਤਾਂ ਇੱਕ ਨੈਗੋਸ਼ੀਏਸ਼ਨਸ, ਇੱਕ ਟਰੈਪਸ, ਇਸ ਟਾਈਪ ਦਾ ਪੂਰਾ ਇੱਕ ਉਹ ਚੱਲਦਾ ਹੈ। ਸੋ ਉਸੀ ਲੜੀ ਦੇ ਤਹਿਤ ਇਹ ਟ੍ਰੇਲ ਕਰਤੇ ਕਰਤੇ ਇਹਨਾਂ ਨੂੰ ਇੱਥੇ ਕੋਟਕਪੂਰਾ ਬੁਲਾਇਆ ਇਨ ਚਾਰਾਂ ਦੋਸ਼ੀਆਂ ਨੇ, ਕਿਉਂਕਿ ਇਹ ਸਾਰੇ ਇੱਥੇ ਹੀ ਬਿਲੋਂਗ ਕਰਦੇ ਨੇ। So they would have wanted to get the money exchanged here. ਜਿਹੜੀ ਇਹਨਾਂ ਨੇ ਫਿਰੌਤੀ ਮੰਗੀ ਸੀ ਕਿ ਇੱਧਰ ਇਹ ਪੈਸੇ ਦਾ ਐਕਸਚੇਂਜ ਸ਼ਾਇਦ ਇਹ ਕਰਾਉਣਾ ਚਾਹੁੰਦੇ ਸੀ, ਤਾਂ ਇਹਨਾਂ ਨੇ ਫਿਰ ਆ ਕੇ ਜਿਹੜੇ ਕੰਪਲੇਨੈਂਟਸ ਨੇ, ਮੁਦਈ ਨੇ, ਇਹਨਾਂ ਨੇ ਸਾਡੇ ਨਾਲ ਟਾਈ ਅਪ ਕੀਤਾ and then we cracked the case and rounded up.
ਕਿਸੇ ਗੈਂਗ ਦੇ ਨਾਂ ਤੇ ਫਿਰੌਤੀ ਮੰਗ ਰਹੇ ਸੀ?
ਜੀ, ਇਹ ਜਿਹੜੇ ਸਾਰੇ ਕੇ ਸਾਰੇ ਡਿਟੇਲਸ ਹੈ, ਇਹ ਅੱਜ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤਾਂ ਫਿਰ ਅਸੀਂ ਇਹ ਕਲੀਅਰ ਕਰਾਂਗੇ। ਬਟ ਇਹ ਫਰਸਟ ਟਾਈਮਰਸ ਨੇ ਸਾਰੇ। ਅਦਰ ਦੈਨ ਨਿਖਿਲ, ਇਨ ਤਿੰਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਬਟ ਯੈਸ, ਨਿਧੀ ਜੋ ਹੈ ਪ੍ਰੀਵੀਅਸਲੀ ਇਹ ਹਰਿਆਣਾ 'ਚ ਪਹਿਲੇ ਕੰਮ ਕਰਦੀ ਸੀ ਔਰ ਜਿੱਥੇ ਇਹ ਕੰਪਲੇਨੈਂਟ ਹੈ, ਇਹਨਾਂ ਦਾ ਬੈਕ ਐਂਡ ਤੇ ਕੀ ਇੰਟਰਸਟ ਹੈ, ਕੀ ਨਹੀਂ, ਕਿਵੇਂ ਉੱਥੇ ਇਹ ਪਹੁੰਚੀ, ਕਿਵੇਂ ਇਹਨੇ ਇਹ ਕੰਪਲੇਨੈਂਟ ਨੂੰ ਆਇਡੈਂਟੀਫਾਈ ਕੀਤਾ ਕਿ ਸਪੈਸ਼ਲੀ ਇਹਨਾਂ ਨੂੰ ਹੀ ਕਿਉਂ ਅਸੀਂ ਇਹਨਾਂ ਨੇ ਟਾਰਗੇਟ ਕੀਤਾ, ਉਹ ਸਾਨੂੰ ਹੁਣ ਰਿਮਾਂਡ 'ਚ ਪਤਾ ਚੱਲੂ।
ਕ੍ਰਿਸ਼ਨ ਕੁਮਾਰ ਕੌਣ ਹੈ ਜੀ?
ਜੀ, ਕ੍ਰਿਸ਼ਨ ਕੁਮਾਰ ਜਿਹੜੇ ਹੈ, ਇਹ ਇੱਕ ਬਿਜ਼ਨਸਮੈਨ ਨੇ। ਇਹਨਾਂ ਦਾ ਪਰਮਨੈਂਟ ਐਡਰੈਸ ਪੰਚਕੂਲੇ ਦਾ ਹੈਗਾ, ਇਹਨਾਂ ਦੇ ਬਿਜ਼ਨਸ ਇੰਟਰਸਟ ਉੱਥੇ ਹਰਿਆਣਾ ਨੇ।
10 ਕਰੋੜ ਦੀ ਫਿਰੌਤੀ ਦੇ ਵਿੱਚੋਂ ਕੈਸ਼ ਉਹਨਾਂ ਨੂੰ ਮਿਲਿਆ ਵੀ ਹੈ ਜਾਂ ਨਹੀਂ?
ਨਹੀਂ, no money was exchanged. So because it was a well planned out operation and we were running it under strict confidence, so it's a clean operation run by Faridkot Police in which ਚਾਰਾਂ ਜਿਹੜੇ ਦੋਸ਼ੀ ਹੈਗੇ, ਉਹ ਆਇਡੈਂਟੀਫਾਈ ਵੀ ਹੋਏ ਔਰ ਰਾਉਂਡ ਅਪ ਵੀ ਹੋਏ।
ਮੈਡਮ, ਜਿਹੜਾ
ਫਿਰੌਤੀ ਕਿਸ ਤਰੀਕੇ ਮੰਗੀ ਗਈ ਸੀ, ਫੋਨ ਤੇ ਜਾਂ ਕੋਈ ਕਿਸ ਤਰ੍ਹਾਂ?
ਇਹ ਫੋਨ ਤੇ ਇਹਨਾਂ ਨੇ ਫਿਰੌਤੀ ਮੰਗੀ ਸੀ। ਜਿਵੇਂ ਇੱਕ ਮੈਸੇਜ ਹੁੰਦਾ ਹੈ, ਸਿੰਗਲ ਵਿਊ ਮੈਸੇਜ ਸਾਰਿਆਂ ਨੂੰ ਪਤਾ ਹੁੰਦਾ, ਤੋ WhatsApp ਤੇ ਇਹਨੂੰ ਮੈਸੇਜ ਕਰਦੇ ਸੀ, ਜਿਹੜਾ ਉਹ ਦੇਖਦੇ ਸੀ ਔਰ ਉਹ ਫਿਰ ਹਟ ਜਾਂਦਾ ਸੀ ਮੈਸੇਜ ਉਹਦੇ ਰਾਹੀਂ।
ਮੈਡਮ, ਜਿਹੜਾ ਕ੍ਰਿਸ਼ਨ ਕੁਮਾਰ ਹੈ,
ਮੈਡਮ, ਕ੍ਰਿਸ਼ਨ ਕੁਮਾਰ ਜਿਹੜਾ ਦਵਿੰਦਰ ਸਿੰਘ ਐਮ.ਐਲ.ਏ ਨਾਲ ਪਾਰਟਨਰ ਦੱਸਿਆ ਜਾ ਰਿਹਾ, ਤਾਂ ਇਹਨਾਂ ਨੇ ਉੱਥੇ ਕੰਪਲੇਂਟ ਕੋਈ ਨਹੀਂ ਕੀਤੀ?
ਇੱਕ ਆਜ਼ਾਦ ਐਮਐਲਏ ਹੈ ਜੀ।
ਮੰਨ ਲਓ ਹਰਿਆਣੇ, ਮੰਨ ਲਓ ਹਰਿਆਣਾ ਪੁਲਿਸ ਵੀ ਇੱਥੇ ਆਈ ਸੀ, ਬਠਿੰਡੇ ਵੀ ਤੁਸੀਂ ਮੰਨ ਲਓ ਗਏ ਸੀ ਉੱਥੇ ਹਨਾ, ਵੀ ਉਹਨਾਂ ਨੇ ਉੱਥੇ ਕੋਈ ਕਾਰਵਾਈ ਨਹੀਂ ਕੀਤੀ? ਮੰਨ 0 ਨੰਬਰ FIR ਤਾਂ ਕੱਟੀ ਜਾਂਦੀ ਜਾਂ ਮੰਨ ਲਓ ਉੱਥੇ ਮੁਕੱਦਮਾ ਦਰਜ ਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਵੀ ਹਫ਼ਤਾ ਪਹਿਲਾਂ ਉਹਨੇ ਇੰਟੀਮੇਸ਼ਨ ਦਿੱਤੀ ਉੱਥੇ ਹਰਿਆਣੇ?
ਦੇਖੀਏ, ਇਨ ਸਾਰੀਆਂ ਚੀਜ਼ਾਂ ਤੇ ਮੈਂ ਤਾਂ ਕੁਝ ਨਹੀਂ ਕਮੈਂਟ ਕਰਾਂਗੀ। The fact of the matter is we have acted professionally. As soon as we got information regarding this case, ਜਦੋਂ ਸਾਡੇ ਨਾਲ ਉਹਨਾਂ ਨੇ ਟਾਈ ਅਪ ਕੀਤਾ ਤੇ ਅਸੀਂ ਪੂਰਾ ਪ੍ਰੋਫੈਸ਼ਨਲ ਐਫੀਸ਼ੀਐਂਟ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਅਸੀਂ ਬੰਦੇ ਆਇਡੈਂਟੀਫਾਈ ਕਰਕੇ ਰਾਉਂਡ ਅਪ ਕਰਦੇ ਜੀ।
ਫਿਰ ਹਰਿਆਣੇ ਵੀ ਪਰਚਾ ਫਿਰ ਦਰਜ ਹੋਊਗਾ ਜਿੱਥੇ ਇੰਟੀਮੇਸ਼ਨ ਦਿੱਤੀ ਹੋਊਗੀ ਉਹਨਾਂ ਨੇ?
जी, देखिए, इस समय क्योंकि the complainant was here and then they said they contacted us ਔਰ it might have been possible ਕਿ ਇਹ ਇੱਥੇ ਇੱਕ ਐਕਸਚੇਂਜ ਹੁੰਦਾ, ਨਹੀਂ ਹੁੰਦਾ, ਕਿਉਂਕਿ ਇਹਨਾਂ ਨੂੰ ਦੋ ਤਿੰਨ ਲੋਕੇਸ਼ਨਸ ਤੇ ਇਹਨਾਂ ਨੇ ਬੁਲਾਇਆ ਜਿਹੜੇ ਕੰਪਲੇਨੈਂਟ ਹੈ। So then the FIR was registered here. Further investigation ਚ ਜੋ ਵੀ ਕਲੂਜ਼ ਆਣਗੇ, ਜਿਹੜਾ ਵੀ ਅੱਗੇ ਮੌਕਾ ਬਣਦਾ, ਉਸ ਹਿਸਾਬ ਨਾਲ ਵੀਲ ਟੇਕ ਐਕਸ਼ਨ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਦਵਿੰਦਰ ਸਿੰਘ ਐਮ.ਐਲ.ਏ ਨਾਲ ਕੀ ਸੰਬੰਧ ਹੈ ਜੀ ਉਹਨਾਂ ਦਾ?
ਜੀ, that is yet to be verified ਔਰ ਹਰਿਆਣਾ ਦਾ ਜੋ ਵੀ ਇਨਕਾ ਬੈਕ ਐਂਡ ਤੇ ਕਨੈਕਸ਼ਨ ਹੈ, ਉਹ ਅਸੀਂ ਦੇਖ ਲੈਂਦੇ ਹਾਂ ਵੈਦਰ ਕਿ ਇਹ ਜਿਹੜੇ ਅਕਿਊਜ਼ਡ ਨੇ, ਇਹਨਾਂ ਦਾ ਪਿੱਛੇ ਕਿਵੇਂ ਉਹਨਾਂ ਨੇ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਕਿਵੇਂ ਉਹਨਾਂ ਨੇ ਉਹਨੂੰ ਟਾਰਗੇਟ ਕੀਤਾ, ਇਹ ਸਾਰੀਆਂ ਚੀਜ਼ਾਂ ਡਿਊਰਿੰਗ ਇਨਵੈਸਟੀਗੇਸ਼ਨ
MLA.
ਇਹਨਾਂ ਚਾਰਾਂ ਤੋਂ ਇਲਾਵਾ ਕੋਈ ਹੋਰ ਵੀ ਇਨਵੋਲਵ ਹੋ ਸਕਦਾ ਜੀ?
ਆਇਡੈਂਟੀਫਾਈ ਹੁੰਦੀਆਂ। ਉਹ ਹਲੇ ਅਸੀਂ ਰਿਮਾਂਡ ਲੇਵਾਂਗੇ ਤਾਂ ਪਤਾ ਚੱਲ ਜੂਗਾ ਸਾਨੂੰ।
ਕਿਸ ਤਰ੍ਹਾਂ ਦਾ ਡਰਾਵਾ ਦੇ ਕੇ ਪੈਸੇ ਮੰਗੇ ਜਾ ਰਹੇ ਸੀ?
ਜੀ, ਇਹ ਇਹਨਾਂ ਨੂੰ ਇਹ ਕਹਿੰਦੇ ਸੀ ਕਿ ਜੀ we have ਕਿ ਸਾਡੇ ਕੋਲ ਜੋ ਹੈ ਕੁਝ ऐसा मटेरियल है और जिसके बेसिस पे जो है हम आपको ये कह रहे हैं कि आप यहाँ पे आएँ, 10 करोड़ रुपए हमें दें। ਇਹ ਸਾਰੀਆਂ ਚੀਜ਼ਾਂ ਜਿਹਨੂੰ ਕਹਿੰਦੇ ਆ ਨਾ ਕਿ ਹੁਣ ਵੈਰੀਫਾਈ ਹੋਣਗੀ। बॉटम लाइन ये है कि एक 10 करोड़ की फिरौती का केस हम लोगों ने ट्रेस किया, इनको बंदों को पकड़ा। बाकी जो सब्सिक्वेंट डिटेल्स होंगी, हम सब्सिक्वेंटली आपके साथ शेयर कर देंगे।
ਤੇ ਨਿਧੀ ਦੇ ਫੋਨ 'ਚ ਕੋਈ ਵੀਡੀਓ ਵਗੈਰਾ ਮਿਲੀ, ਕਲਿੱਪ ਮਿਲਿਆ ਜਿਹੜੀ ਬਲੈਕਮੇਲ ਕਰ ਰਹੇ ਸੀ?
It's too early. ਤੁਸੀਂ ਦੇਖੋ ਨਾ ਕਿ FIR ਕੱਲ ਰਜਿਸਟਰ ਹੋਈ ਹੈ ਔਰ ਅਕਿਊਜ਼ਡ ਹੁਣੀ ਅਰੈਸਟ ਹੋਏ ਹੈ। ਇਹ ਸਾਰੀਆਂ ਚੀਜ਼ਾਂ ਹੁਣ ਅੱਗੇ ਗਾਂਹ ਤੋਂ ਗਾਂਹ ਅਸੀਂ ਦੇਖਾਂਗੇ ਜੀ।
ਜਦੋਂ ਹਫਤਾ ਹੋ ਗਿਆ ਨਾ ਮੈਨੂੰ ਚੱਲ ਰਿਹਾ ਪ੍ਰੋਸੈਸ 4-5 ਦਿਨ ਤੋਂ ਇੱਥੇ ਪ੍ਰੋਸੈਸ।
ਦੇਖੀਏ, ਸਾਡੇ ਕੋਲ Faridkot Police got into the picture yesterday, so it is a 24-hour achievement which we are sharing with you. Nidhi.